ਤੇ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ ਹੈ। ਇਹ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ। ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਦਾ ਐਲਾਨ ਕਰ ਦਿੱਤਾ ਹੈ। ਪਿਛਲੇ ਦਿਨੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ ਔਰ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਪੁੱਛਿਆ ਸੀ ਕਿ ਤੁਹਾਡਾ ਫੈਸਲਾ ਕੀ ਹੈ, ਨਹੀਂ ਤੇ ਅਸੀਂ ਇਸ ਸਕੀਮ ਨੂੰ ਰੱਦ ਕਰ ਦਿੰਨੇ ਹਾਂ। ਤਾਂ ਉਸ ਵੇਲੇ ਪੰਜਾਬ ਸਰਕਾਰ ਦੇ ਵਕੀਲਾਂ ਨੇ ਕਿਹਾ ਸੀ ਕਿ ਅਗਲੀ ਤਰੀਕ ਤੋਂ ਪਹਿਲਾਂ ਅਸੀਂ ਆਪਣਾ ਫੈਸਲਾ ਦੱਸ ਦੇਵਾਂਗੇ ਸਰਕਾਰ ਨਾਲ ਗੱਲਬਾਤ ਕਰਕੇ। ਤਾਂ 4 ਹਫ਼ਤਿਆਂ ਦੀ ਤਰੀਕ ਪਾਈ ਸੀ ਕੋਰਟ ਨੇ ਔਰ 4 ਹਫ਼ਤਿਆਂ ਦੇ ਲਈ ਫਿਲਹਾਲ ਹਾਈ ਕੋਰਟ ਨੇ ਕਹਿਤਾ ਸੀ ਕਿ ਇਹ ਸਕੀਮ ਜਿਹੜੀ ਹੈ ਇਹ ਸਟੇ ਰਹਿੰਦੀ ਹੈ। ਪਰ ਇਸ ਵਿਚਾਲੇ ਇਹ ਵੱਡੀ ਖਬਰ ਆ ਰਹੀ ਹੈ ਕਿ ਮਾਨ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਦਾ ਫੈਸਲਾ ਲੈ ਲਿਆ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ, ਸਰਕਾਰ ਦੀ ਉਹ ਸਕੀਮ ਜਿਸ ਬਾਰੇ ਸਰਕਾਰ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾਂਦੀ ਰਹੀ ਕਿ ਉਹ ਕਿਸਾਨਾਂ ਨੂੰ ਜਾਂ ਹੋਰ ਜਿਹੜੇ ਇਸ ਨਾਲ ਸੰਬੰਧਿਤ ਲੋਕ ਜੁੜੇ ਨੇ ਸਿੱਧੇ ਸਿੱਧੇ, ਉਹਨਾਂ ਨੂੰ ਸਮਝਾ ਸਕਣ ਕਿ ਇਹ ਸਕੀਮ ਫਾਇਦੇ ਦੀ ਹੈ। ਪਰ ਵਿਰੋਧੀ ਪਾਰਟੀਆਂ ਲਗਾਤਾਰ ਸਰਕਾਰ ਨੂੰ ਘੇਰੇ ਹੋਏ ਸੀ, ਵਿਰੋਧੀ ਪਾਰਟੀਆਂ ਲਗਾਤਾਰ ਸਰਕਾਰ ਤੇ ਨਿਸ਼ਾਨੇ ਸਾਧਦੀਆਂ ਰਹੀਆਂ। ਉਸ ਤੋਂ ਬਾਅਦ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਔਰ ਹਾਈ ਕੋਰਟ ਵੱਲੋਂ ਵੀ ਤਿੱਖੀਆਂ ਟਿੱਪਣੀਆਂ ਕੀਤੀਆਂ ਗਈਆਂ। ਹਾਈ ਕੋਰਟ ਨੇ ਸਿੱਧਾ ਸਿੱਧਾ ਟੈਕਨੀਕਲੀ ਇਹ ਪੁੱਛਿਆ ਕਿ ਤੁਸੀਂ ਜਿਹੜੀ ਵੀ ਉੱਥੇ ਵਾਤਾਵਰਨ ਪੱਖੋਂ ਜਾਂ ਹੋਰ ਜਿਹੜੇ ਲੋਕ ਇਸ ਜ਼ਮੀਨ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੀ ਰੀਹੈਬਿਲਿਟੇਸ਼ਨ ਪੱਖੋਂ ਕੋਈ ਸਾਰਾ ਉਸ ਤੇ ਰਿਸਰਚ ਕੀਤੀ ਹੈ ਜਾਂ ਉਸ ਦੀਆਂ ਕੋਈ ਰਿਪੋਰਟਾਂ ਆਈਆਂ ਨੇ। ਤਾਂ ਉਸ ਤੋਂ ਬਾਅਦ ਵਕੀਲਾਂ ਨੇ ਕਿਹਾ ਕਿ ਅਸੀਂ ਇਸ ਬਾਰੇ ਡਿਟੇਲਡ ਜਵਾਬ ਰੱਖਾਂਗੇ, ਪਰ ਕੋਰਟ ਨੇ ਸਟੇ ਕੀਤੀ ਸੀ। ਨਪਿੰਦਰ ਬਰਾੜ ਜੁੜ ਗਏ ਨੇ ਮੇਰੇ ਸਹਿਯੋਗੀ। ਨਪਿੰਦਰ, ਵੱਡਾ ਫੈਸਲਾ ਸਰਕਾਰ ਦਾ ਕਹਿ ਸਕਦੇ ਹਾਂ ਲੈਂਡ ਪੂਲਿੰਗ ਸਕੀਮ ਵਾਪਸ ਲੈਣ ਦਾ, ਫॉर the time being ਹੈ ਜਾਂ ਇੱਕ ਵਾਰੀ ਪੱਕੇ ਤੌਰ ਤੇ ਲੈ ਲਈ?
ਦੇਖੋ, ਜਿਹੜੇ ਹਾਲਾਤ ਬਣੇ ਹੋਏ ਸੀ ਵਿਜੇ, ਪਹਿਲੀ ਲਾਈਨ ਦੇ ਵਿੱਚ ਇਹ ਗੱਲ ਕਲੀਅਰ ਕਰ ਦਈਏ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਹੈ ਸਰਕਾਰ ਨੇ।
ਜੀ
ਫਿਲਹਾਲ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਵਾਪਸ ਲੈ ਲਈ ਹੈ ਸਰਕਾਰ ਨੇ, ਕਿਉਂਕਿ ਕੋਰਟ ਦੇ ਵਿੱਚ ਬੇਸ਼ੱਕ 4 ਹਫ਼ਤੇ ਦਾ ਸਟੇ ਲੱਗਿਆ ਸੀ, ਪਰ ਸਰਕਾਰ ਨੇ ਬਹੁਤ ਚੀਜ਼ਾਂ ਤੇ ਵਿਚਾਰ ਕੀਤਾ ਹੋਵੇਗਾ। ਅੱਜ ਜਿਹੜੇ ਪ੍ਰਿੰਸੀਪਲ ਸੈਕਟਰੀ ਜਿਹੜਾ Department of Housing and Urban Development ਦੇ ਵੱਲੋਂ ਜਿਹੜਾ ਆਰਡਰ ਜਾਰੀ ਹੋਇਆ, ਉਸ ਦੇ ਵਿੱਚ ਸਾਫ਼ ਕਰ ਦਿੱਤਾ ਗਿਆ ਹੈ ਕਿ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਵਾਪਸ ਲੈ ਲਈ ਹੈ, ਯਾਨੀ ਵਿਡਰਾਅ ਕਰ ਲਈ ਹੈ, ਉਸ ਤੋਂ ਪਿੱਛੇ ਉਸ ਨੂੰ ਜਿਹੜਾ ਵਾਪਸ ਲੈ ਲਿਆ। ਤਾਂ ਇਹਦੇ ਵਿੱਚ ਦੇਖੋ ਸਾਫ਼ ਤੌਰ ਤੇ, ਕਿਉਂਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਇਸ ਨੂੰ ਲੈ ਕੇ ਸਰਕਾਰ ਬੁਰੀ ਤਰ੍ਹਾਂ ਘਿਰੀ ਹੋਈ ਸੀ, ਵਿਰੋਧੀਆਂ ਦੇ ਨਿਸ਼ਾਨੇ ਤੇ ਸੀ। ਇੱਕ ਪਾਸੇ ਵਿਰੋਧੀਆਂ ਦੇ ਨਿਸ਼ਾਨੇ, ਦੂਜੇ ਪਾਸੇ ਅਦਾਲਤੀ ਕਾਰਵਾਈ। ਦੇਖੋ, ਹਾਈ ਕੋਰਟ ਦੇ ਵਿੱਚ ਮਸਲਾ ਗਿਆ, ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਜਿਸ ਤਰ੍ਹਾਂ ਜਿਹੜਾ ਸਰਕਾਰ ਨੇ ਬੇਸ਼ੱਕ ਆਪਣਾ ਬਚਾਅ ਕੀਤਾ, ਪਰ ਸੀ ਉਹਨਾਂ ਦੇ ਵਕੀਲਾਂ ਦੀਆਂ ਜਿਸ ਤਰ੍ਹਾਂ ਦਲੀਲਾਂ ਸੀ ਜਾਂ ਜਿਸ ਤਰ੍ਹਾਂ ਦੀ ਟਿੱਪਣੀਆਂ ਮਾਨਯੋਗ ਹਾਈ ਕੋਰਟ ਦੇ ਵੱਲੋਂ ਕੀਤੀਆਂ ਗਈਆਂ, ਉਸ ਤੋਂ ਬਾਅਦ ਸਿਚੁਏਸ਼ਨ ਐਸੀ ਪੈਦਾ ਹੋ ਗਈ ਸੀ ਕਿ ਸਰਕਾਰ ਦੇ ਕੋਲੇ ਕੋਈ ਵਿਕਲਪ ਨਹੀਂ ਬਚਦੇ ਸੀ। ਕੋਰਟ ਦੇ ਵਿੱਚ ਜਿਹੜੀਆਂ ਮਾਨਯੋਗ ਹਾਈ ਕੋਰਟ ਦੇ ਵੱਲੋਂ ਟਿੱਪਣੀਆਂ ਵੀ ਹੋਈਆਂ ਸੀ, ਉਹਦੇ ਵਿੱਚ ਇੱਕ ਟਿੱਪਣੀ ਤੁਹਾਡੇ ਯਾਦ ਹੋਣਾ ਵੀ ਜੇ ਆਪਾਂ ਹੀ ਉਸ ਵੇਲੇ ਲਾਈਵ ਤੇ ਗੱਲਬਾਤ ਕਰ ਰਹੇ ਸੀ ਕਿ ਦੋ ਤੁਹਾਡੇ ਕੋਲ ਰਸਤੇ ਨੇ, ਜਾਂ ਤਾਂ ਪਾਲਿਸੀ ਆਪਣੀ ਵਾਪਸ ਲੈ ਲਓ ਜਾਂ ਫਿਰ ਅਸੀਂ ਇਸ ਨੂੰ ਰੱਦ ਕਰਾਂਗੇ।
ਜੀ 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 ਜੀ। ਹੂੰ ਹੂੰ ਹੂੰ
4 ਹਫ਼ਤੇ ਦਾ ਸਮਾਂ ਦੇ ਕੇ ਸਟੇ ਕਰ ਦਿੱਤਾ ਗਿਆ ਸੀ। ਤਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਵਿੱਚੋਂ ਇੱਕ ਆਪਸ਼ਨ ਜਿਹੜੀ ਸਰਕਾਰ ਵਾਲੇ ਪਾਸੇ ਬਚਦੀ ਸੀ, ਦੋ ਰਸਤਿਆਂ ਦੇ ਵਿੱਚੋਂ ਇੱਕੋ ਹੀ ਰਸਤਾ ਸੀ ਸਰਕਾਰ ਦੇ ਕੋਲ, ਦੂਜਾ ਰਸਤਾ ਤਾਂ ਮਾਨਯੋਗ ਹਾਈ ਕੋਰਟ ਕੋਲੇ ਸੀ।
ਹੂੰ ਹੂੰ ਬਿਲਕੁਲ ਠੀਕ ਹੈ।
ਤਾਂ ਜਿਹੜਾ ਸਰਕਾਰ ਕੋਲ ਇੱਕ ਰਸਤਾ ਸੀ ਇਸ ਪਾਲਿਸੀ ਨੂੰ ਵਿਡਰਾਅ ਕਰਨ ਦਾ, ਸਰਕਾਰ ਨੇ ਉਹ ਰਸਤਾ ਅਪਣਾ ਲਿਆ, ਪਾਲਿਸੀ ਨੂੰ ਵਿਡਰਾਅ ਕਰ ਲਿਆ, ਪਾਲਿਸੀ ਨੂੰ ਵਾਪਸ ਲੈ ਲਿਆ।
ਹੂੰ ਹੂੰ ਹੂੰ
ਹੁਣ ਇਸ ਪਾਲਿਸੀ ਨੂੰ ਵਾਪਸ ਲੈ
ਕਿਉਂਕਿ ਨਪਿੰਦਰ, ਆਪਾਂ ਆਮ ਤੌਰ ਤੇ ਜਿਹੜੇ ਕੋਰਟ ਦੇ ਵਿੱਚ ਐਸੇ ਵੱਡੇ ਮਾਮਲੇ ਚੱਲਦੇ ਆ, ਆਪਾਂ ਆਮ ਤੌਰ ਤੇ ਦੇਖਦੇ ਆ ਕਿ ਕਈ ਵਾਰੀ ਕੋਰਟ ਸਿੱਧਾ ਰੋਕ ਨਹੀਂ ਲਾਉਂਦੀ। ਉਹਨਾਂ ਕੋਲੇ ਜਦੋਂ ਆਪਸ਼ਨ ਹੋਵੇ ਤਾਂ ਉਹ ਸਰਕਾਰ ਨੂੰ ਇੱਕ ਸੁਨੇਹਾ ਲਾ ਦਿੰਦੇ ਆ ਕਿ ਤੁਸੀਂ ਇਸ ਤੇ ਰੀਥਿੰਕ ਕਰੋ ਔਰ ਇਸ ਨੂੰ ਵਾਪਸ ਲਓ, ਨਹੀਂ ਫਿਰ ਅਸੀਂ ਇਸ ਤੇ ਕੋਈ ਸਖਤ ਫੈਸਲਾ ਲਵਾਂਗੇ। ਤਾਂ ਕੋਰਟ ਦਾ ਰੁਖ ਵੀ ਸਪਸ਼ਟ ਹੋ ਜਾਂਦਾ ਔਰ ਕੋਰਟ ਨੂੰ ਰੋਕ ਵੀ ਨਹੀਂ ਲਾਉਣੀ ਪੈਂਦੀ।
ਵਿਜੇ, ਕਿਉਂਕਿ ਦੇਖੋ ਜਿਹੜੇ ਹਾਲਾਤ ਪੈਦਾ ਹੋ ਗਏ ਸੀ, ਪਹਿਲਾਂ ਇੱਕ ਦਿਨ ਦਾ ਸਟੇ ਹੋਇਆ ਸੀਗਾ, ਤਾਂ ਉਸ ਤੋਂ ਬਾਅਦ ਅਗਲੇ ਦਿਨ ਦੀ ਤਰੀਕ ਪੈ ਗਈ ਸੀ।
ਹੂੰ ਹੂੰ
ਉਸ ਵੇਲੇ ਹੀ ਕਿਤੇ ਨਾ ਕਿਤੇ ਸੰਕੇਤ ਮਿਲਣੇ ਸ਼ੁਰੂ ਹੋ ਗਏ ਸੀ ਕਿ ਜਿਹੜਾ ਬੈਕ ਟੂ ਬੈਕ ਅਗਲੇ ਦਿਨ ਸੁਣਵਾਈ ਹੋਣ ਜਾ ਰਹੀ ਹੈ ਤਾਂ ਲਾਜ਼ਮੀ ਕੁਝ ਵੱਡਾ ਹੋਵੇਗਾ। ਔਰ ਉਸ ਦਿਨ ਜਿਸ ਤਰ੍ਹਾਂ ਸਰਕਾਰ ਦੇ ਜਿਹੜੇ ਐਡਵੋਕੇਟ ਜਨਰਲ ਸੀ, ਏਜੀ, ਉਹ ਪੇਸ਼ ਹੋਏ ਜਾਂ ਬਾਕੀ ਵਕੀਲ ਪੇਸ਼ ਹੋਏ, ਤਾਂ ਉਹਨਾਂ ਦੀਆਂ ਦਲੀਲਾਂ ਤੋਂ ਅਦਾਲਤ ਕਿਤੇ ਸਹਿਮਤ ਨਜ਼ਰ ਨਹੀਂ ਆਈ। ਔਰ ਸਾਫ਼ ਤੌਰ ਤੇ ਦੇਖੋ 1947 ਵੇਲੇ ਦੇ ਹਾਲਾਤਾਂ ਦਾ ਵੀ ਜ਼ਿਕਰ ਹੋਇਆ ਕਿ ਜਦੋਂ 1947 ਦੇ ਵਿੱਚ ਦੋਵਾਂ ਦੇਸ਼ਾਂ ਦੀ ਵੰਡ ਹੋਈ, ਉਸ ਵੇਲੇ ਕਿਸਾਨਾਂ ਦਾ ਉਜਾੜਾ ਹੋਇਆ, ਜਿਨ੍ਹਾਂ ਦੀਆਂ ਹਜ਼ਾਰ ਹਜ਼ਾਰ ਏਕੜ ਜ਼ਮੀਨਾਂ ਸੀ ਪਾਕਿਸਤਾਨ ਦੇ ਵਿੱਚ, ਉਹਨਾਂ ਨੂੰ ਇੱਥੇ ਆ ਕੇ 100-100 ਏਕੜ ਮਿਲੀ, ਪਰ ਉਹਨਾਂ ਦਾ ਮੁੜ ਵਸੇਬਾ ਉਹਨਾਂ ਦੀ ਸਾਰੀ ਉਮਰ ਲੰਘ ਗਈ।
ਜੀ
ਤਾਂ ਜੇ 64,000 65,000 ਏਕੜ ਜ਼ਮੀਨ ਵਿਜੇ ਪੰਜਾਬ ਦੇ ਵਿੱਚ, ਸਰਕਾਰ ਦਾ ਕਹਿਣਾ ਸੀ, ਮਾਫ ਕਰਨਾ, ਮਾਨਯੋਗ ਹਾਈ ਕੋਰਟ ਦਾ ਕਹਿਣਾ ਸੀ ਕਿ ਜੇ ਤੁਸੀਂ 65,000 ਏਕੜ ਜ਼ਮੀਨ ਅਕਵਾਇਰ ਕਰਦੇ ਹੋ ਲੈਂਡ ਪੂਲਿੰਗ ਪਾਲਿਸੀ ਤਹਿਤ, ਤਾਂ ਕੋਲੇ ਉਹਦਾ ਅਲਟਰਨੇਟ ਕੀ ਹੈ, ਉਹਨਾਂ ਦਾ ਮੁੜ ਵਸੇਬਾ ਕਿੱਥੇ ਕਰੋਗੇ? ਜੇ ਤੁਸੀਂ ਮੰਨ ਲਓ ਉਹਨਾਂ ਨੂੰ ਕੋਈ ਆਪਸ਼ਨ ਦੇ ਰਹੇ ਹੋ, ਉਸ ਆਪਸ਼ਨ ਦੇ ਬਾਅਦ ਜਿਹੜੇ ਉਸ ਜ਼ਮੀਨ ਤੇ ਕਾਮੇ ਪਲ ਰਹੇ ਨੇ, ਉਹਨਾਂ ਕਾਮਿਆਂ ਦਾ ਕੀ ਹੋਵੇਗਾ? 65,000 ਏਕੜ ਜ਼ਮੀਨ ਬਹੁਤ ਹੁੰਦੀ ਆ। ਇਹ ਪੂਰੇ ਹਾਲਾਤ ਜਿਹੜੇ ਜਿਸ ਤਰ੍ਹਾਂ ਸਥਿਤੀ ਪੈਦਾ ਹੋ ਗਈ ਸੀ, ਉਸ ਤੋਂ ਬਾਅਦ ਲੱਗਦਾ ਹੈ ਕਿ ਸਰਕਾਰ, ਕਿਉਂਕਿ ਚਾਰੇ ਪਾਸਿਓਂ ਇੱਕ ਤਰ੍ਹਾਂ ਦਾ ਘੇਰਾ ਪਿਆ ਹੋਇਆ ਸੀ, ਵਿਰੋਧੀ ਧਿਰਾਂ ਲਗਾਤਾਰ ਹਮਲਾਵਰ ਸੀ, ਬੀਜੇਪੀ ਨੇ ਤਾਂ ਮੋਰਚਾ ਲਾਉਣ ਦੀ ਤਿਆਰੀ ਕਰ ਲਈ ਸੀ, ਪੰਜਾਬ ਦੇ ਵਿੱਚ ਇੱਕ ਯਾਤਰਾ ਕੱਢਣ ਦੀ ਤਿਆਰੀ ਕਰ ਲਈ ਸੀ ਬੀਜੇਪੀ ਨੇ। ਔਰ ਦੂਜੇ ਪਾਸੇ ਦੇਖੋ ਬੀਜੇਪੀ ਨੂੰ ਕਿਸਾਨ ਹਮੇਸ਼ਾ ਨਿਸ਼ਾਨੇ ਤੇ ਲੈਂਦੇ ਰਹੇ ਆ, ਪਰ ਇਸ ਮਸਲੇ ਤੇ ਬੀਜੇਪੀ ਕਿਸਾਨਾਂ ਵਾਲੇ ਪਾਸੇ ਪਿੰਡਾਂ ਦੇ ਵਿੱਚ ਐਂਟਰੀ ਦਾ ਰਸਤਾ ਖੋਲ ਚੁੱਕੀ ਸੀ।
ਹੂੰ
ਔਰ ਦੂਜੇ ਪਾਸੇ ਅਮਰੀਕਾ ਦੇ ਨਾਲ ਜਿਹੜੀ ਦੇਖੋ ਐਗਰੀਮੈਂਟ ਹੋ ਰਿਹਾ ਸੀ ਭਾਰਤ ਦਾ, ਉਸ ਨੂੰ ਲੈ ਕੇ, ਕਿਉਂਕਿ ਸਿੱਧਾ ਕਿਸਾਨ ਕਹਿੰਦੇ ਸੀ ਕਿ ਕਿਸਾਨਾਂ ਦੇ ਖਿਲਾਫ ਉਹ ਐਗਰੀਮੈਂਟ, ਤਾਂ ਪ੍ਰਧਾਨ ਮੰਤਰੀ ਮੋਦੀ ਨੇ ਸਿੱਧੇ ਤੌਰ ਤੇ ਕਿਸਾਨਾਂ ਦਾ ਜ਼ਿਕਰ ਕੀਤਾ ਕਿ ਕਿਸਾਨਾਂ ਦੇ ਹਿੱਤ ਦੇ ਲਈ ਦੇਖਿਆ ਜਾਏਗਾ ਜੋ ਹੋਏਗਾ, ਤਾਂ ਅਸੀਂ ਅਮਰੀਕਾ ਦੇ ਨਾਲ ਸਮਝੌਤਾ ਨਹੀਂ ਕਰਾਂਗੇ। ਤਾਂ ਦੇਖੋ ਉਹ ਸੰਕੇਤ ਸੀ ਜਿਸ ਤਰ੍ਹਾਂ ਦੇ, ਤਾਂ ਬੀਜੇਪੀ ਨੂੰ ਪੰਜਾਬ ਦੇ ਵਿੱਚ ਪਿੰਡਾਂ ਦਾ ਰਸਤਾ ਕਿਤੇ ਨਾ ਕਿਤੇ ਖੁੱਲ੍ਹਦਾ ਨਜ਼ਰ ਆ ਰਿਹਾ ਸੀ, ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਹੁੰਦਾ ਸੀ। ਤੁਹਾਨੂੰ ਯਾਦ ਹੋਣਾ ਜਦੋਂ ਤਿੰਨ ਖੇਤੀ ਕਾਨੂੰਨ ਜਿਹੜੇ ਲਿਆਂਦੇ ਗਏ ਸੀ, ਤਾਂ ਉਸ ਵੇਲੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਇੰਨਾ ਵਿਰੋਧ ਹੋਇਆ, ਕਾਨੂੰਨ ਵਾਪਸ ਹੋ ਗਏ ਤੇ ਲੰਮੇ ਪ੍ਰੋਟੈਸਟ ਤੋਂ ਬਾਅਦ, ਪਰ ਬਾਵਜੂਦ ਉਸਦੇ ਕਿਸਾਨਾਂ ਨੂੰ ਪਿੰਡਾਂ ਦੇ ਵਿੱਚ।
ਹੂੰ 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 ਅੱਛਾ ਨਪਿੰਦਰ, ਜੇ ਆਪਾਂ ਇਹਨੂੰ ਥੋੜਾ ਜਿਹਾ ਟੈਕਨੀਕਲੀ ਡਿਸਕਸ ਕਰਨਾ ਚਾਹੀਏ, ਇੱਕ ਚੀਜ਼ ਤੇ ਸੀ ਕਿ ਚਲੋ ਵਿਰੋਧੀ ਧਿਰਾਂ ਖਿਲਾਫ ਨੇ ਜਾਂ ਕਿਸਾਨ ਜਥੇਬੰਦੀਆਂ ਨੇ ਮੋਰਚਾ ਖੋਲਤਾ, ਪਰ ਜਿਹੜੀਆਂ ਚੀਜ਼ਾਂ ਕੋਰਟ ਦੇ ਵਿੱਚ ਚੱਲੀਆਂ ਟੈਕਨੀਕਲੀ, ਦੋ ਲਫ਼ਜ਼ ਜਿਹੜੇ ਉਸ ਦਿਨ ਕੋਰਟ ਵੱਲੋਂ ਵਰਤੇ ਗਏ, ਇੱਕ SIA, ਇੱਕ EIA। SIA ਯਾਨੀ ਸੋਸ਼ਲ ਇੰਪੈਕਟ ਅਸੈਸਮੈਂਟ ਔਰ EIA ਯਾਨੀ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ, ਯਾਨੀ ਸਮਾਜਿਕ ਤੇ ਵਾਤਾਵਰਣ ਦੇ ਪੱਖੋਂ ਜਿਹੜੇ ਪ੍ਰਭਾਵ ਸੀ ਉਸ ਨੂੰ ਲੈ ਕੇ ਕੋਰਟ ਨੇ ਜ਼ਿਆਦਾ ਫੋਕਸ ਕੀਤਾ।
ਦੇਖੋ ਵੀ ਜੀ, ਬਿਲਕੁਲ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਦੋਨੇ ਚੀਜ਼ਾਂ, ਇੱਕ ਸਮਾਜਿਕ ਤੇ ਦੂਜਾ ਵਾਤਾਵਰਣ ਦੇ ਤਰੀਕੇ ਨਾਲ, ਦੇਖੋ ਦੋਨੇ ਗੱਲਾਂ ਨੇ। ਇੱਕ ਤਾਂ ਇਹ ਸੀ ਕਿ 65,000 ਰਕਬਾ, ਦੇਖੋ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪੰਜਾਬ ਦੇ ਵਿੱਚ ਅਨਾਜ ਪੈਦਾ ਹੁੰਦਾ, 65,000 ਏਕੜ ਜ਼ਮੀਨ ਅਗਰ ਤੁਸੀਂ ਉਹਨੂੰ ਉਹਦੇ ਤੇ ਫਲੈਟ ਬਣਾ ਦਿਓਗੇ, ਤੁਸੀਂ ਉਹਨਾਂ ਦੀਆਂ ਕਲੋਨੀਆਂ ਕੱਟ ਦਿਓਗੇ, ਤਾਂ ਜਿਹੜਾ 65,000 ਏਕੜ ਦੇ ਵਿੱਚ ਅਨਾਜ ਪੈਦਾ ਹੁੰਦਾ ਉਹ ਦੱਸੋ ਵੀ ਉਹ ਕਿੱਥੋਂ ਆਏਗਾ? ਕਿਉਂਕਿ ਪੰਜਾਬ ਤਾਂ ਹੈ ਹੀ ਖੇਤੀ ਪ੍ਰਧਾਨ ਸੂਬਾ। 65,000 ਏਕੜ ਤੇ ਪਾਲਣ ਵਾਲੇ ਕਿਸਾਨ ਕਿੱਥੇ ਜਾਣਗੇ? 65,000 ਏਕੜ ਜ਼ਮੀਨ ਤੇ ਕੰਮ ਕਰਨ ਵਾਲੇ ਮਜ਼ਦੂਰ ਕਿੱਥੇ ਜਾਣਗੇ? ਜੇ ਚਲੋ ਕਿਸਾਨਾਂ ਨੂੰ ਤਾਂ ਦਾਅਵਾ ਕੀਤਾ ਗਿਆ ਕਿ ਇਹਨਾਂ ਨੂੰ ਤਾਂ ਦੇਖੋ ਜੀ ਵਿੱਚੋਂ ਅਸੀਂ ਪਲਾਟ ਦੇਣੇ ਨੇ, ਉਹ ਕਮਰਸ਼ੀਅਲਾਈਜ਼ ਹੋ ਜਾਊਗਾ, ਉਹਨਾਂ ਕੋਲੇ ਪੈਸੇ ਆ ਜਾਣਗੇ। ਚਲੋ ਉਹ ਕਿਸਾਨ ਦੇ ਕੋਲੇ ਤਾਂ ਪੈਸੇ ਆ ਜਾਣਗੇ, ਉਹ ਵੀ ਉਦੋਂ ਆਉਣੇ ਸੀ ਜਦੋਂ ਉਹ ਅੱਗੇ ਜਾ ਕੇ ਡਿਵੈਲਪ ਹੋਣੀ ਹੈ। ਪਰ ਜਿਹੜਾ ਮਜ਼ਦੂਰ ਉੱਥੇ ਰੋਟੀ ਖਾ ਰਿਹਾ ਸੀ ਕਿਸਾਨ ਦੇ ਖੇਤ ਦੇ ਵਿੱਚ ਕੰਮ ਕਰਕੇ, ਉਹ ਮਜ਼ਦੂਰ ਦੀ ਰੋਟੀ ਕਿੱਥੇ ਜਾਏਗੀ? ਮਜ਼ਦੂਰ 65,000 ਏਕੜ ਜ਼ਮੀਨ ਤੇ ਪਾਲਣ ਵਾਲਾ ਮਜ਼ਦੂਰ ਜਾਏਗਾ ਕਿੱਥੇ? ਇਹ ਇੱਕ ਵੱਡਾ ਸਵਾਲ ਸੀ। ਦੂਜਾ ਐਨਵਾਇਰਮੈਂਟ ਵਾਲਾ, ਦੇਖੋ ਇੰਨਾ ਵੱਡਾ ਇੱਕ ਗ੍ਰੀਨ ਬੈਲਟ ਹੈ, ਜਿਹੜੀ ਗ੍ਰੀਨ ਬੈਲਟ ਨੂੰ ਤੁਸੀਂ ਕੰਕਰੀਟ ਬੈਲਟ ਦੇ ਵਿੱਚ ਕਨਵਰਟ ਕਰਨਾ ਤਾਂ ਇੱਕ ਵੱਡਾ ਚੈਲੰਜ ਹੈ।
ਜੀ।
ਔਰ ਸਮਾਜਿਕ ਤੌਰ ਤੇ ਜਾਂ ਵਾਤਾਵਰਨ ਦੇ ਲਿਹਾਜ਼ ਨਾਲ ਦੇਖੀਏ ਤਾਂ ਇਹ ਜਿਸ ਤਰ੍ਹਾਂ ਦੇ ਇੰਪੈਕਟ ਹੋਣ ਦਾ ਦਾਅਵਾ ਕੀਤਾ ਗਿਆ, ਤਾਂ ਮਾਨਯੋਗ ਹਾਈ ਕੋਰਟ ਸਿੱਧੇ ਤੌਰ ਤੇ ਬੜਾ ਸਖਤ ਨਜ਼ਰ ਆਈ ਸੀ ਇਸ ਮਸਲੇ ਤੇ, ਔਰ ਲੱਗਦਾ ਹੈ ਕਿ ਸ਼ਾਇਦ ਸਾਰੀ ਸਿਚੁਏਸ਼ਨ ਨੂੰ ਦੇਖਦਿਆਂ ਪੰਜਾਬ ਸਰਕਾਰ ਨੂੰ ਇਸ ਤੋਂ ਇਲਾਵਾ ਕੋਈ ਹੋਰ ਰਸਤਾ ਨਜ਼ਰ ਨਹੀਂ ਆਇਆ। ਔਰ ਸ਼ਾਇਦ ਇਹੀ ਕਹਾਂਗੇ ਕਿ ਸਮਾਂ ਰਹਿੰਦੇ ਉਹਨਾਂ ਨੇ ਆਪਣੀ ਜਿਹੜੀ Land Pooling ਪਾਲਿਸੀ ਆ ਉਸ ਨੂੰ ਵਾਪਸ ਲੈ ਲਿਆ।
ਹੂੰ
ਹਾਲਾਂਕਿ ਇਹ ਉਹੀ ਪਾਲਿਸੀ ਹੈ ਜਿਸ ਨੂੰ ਲੈ ਕੇ, ਜਿਵੇਂ ਤੁਹਾਨੂੰ ਯਾਦ ਹੋਣਾ, ਜਦੋਂ ਤਿੰਨ ਕੇਂਦਰੀ ਖੇਤੀ ਕਾਨੂੰਨ ਆਏ ਸੀ ਤਾਂ ਬੀਜੇਪੀ ਦੇ ਆਗੂ ਜਾਂ ਅਕਾਲੀ ਦਲ ਦਾ ਵੀ ਸਮਝੌਤਾ ਸੀ ਉਸ ਵੇਲੇ, ਤਾਂ ਰੋਜ਼ ਪ੍ਰੈਸ ਕਾਨਫਰੰਸ ਹੁੰਦੀ ਸੀ ਉਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ।
ਹੂੰ
ਉਸੇ ਤਰ੍ਹਾਂ Land Pooling ਪਾਲਿਸੀ ਨੂੰ ਲੈ ਕੇ ਪੰਜਾਬ ਦੇ ਬੈਕ ਟੂ ਬੈਕ ਮੰਤਰੀ ਦੀਆਂ ਕਾਨਫਰੰਸਾਂ ਹੁੰਦੀਆਂ ਸੀ ਕਿ ਕਿਸਾਨਾਂ ਦੇ ਹਿੱਤ ਦੀ ਗੱਲ ਹੈ, ਮੁੱਖ ਮੰਤਰੀ ਤੱਕ ਨੇ ਕਾਨਫਰੰਸ ਕੀਤੀ ਸੀ, ਪਰ ਆਖਿਰਕਾਰ ਇਸ ਪਾਲਿਸੀ ਨੂੰ ਵਿਡਰਾਅ ਕਰਨਾ ਪਿਆ। ਜੀ।
ਅੱਛਾ ਨਪਿੰਦਰ, ਇੱਕ ਚੀਜ਼ ਹੋਰ ਹੈ, ਜਿਹੜਾ ਉਸ ਦਿਨ ਕੋਰਟ ਦੇ ਵਿੱਚ ਸੁਣਵਾਈ ਹੋਈ, ਤੁਸੀਂ ਤਾਂ ਉੱਥੇ ਹੀ ਸੀ, ਜਿਹੜਾ ਲੈਂਡ ਐਕੁਜੀਸ਼ਨ ਐਕਟ 2013 ਹੈ, ਉਸ ਤੇ ਕੋਰਟ ਦੇ ਕੋਈ ਬਹੁਤੇ ਕਿੰਤੂ ਪਰੰਤੂ ਨਹੀਂ ਸੀ। ਲੈਂਡ ਐਕੁਜੀਸ਼ਨ ਐਕਟ 2013 ਦਾ ਹਵਾਲਾ ਦਿੱਤਾ ਗਿਆ ਸੀ ਕੋਰਟ ਦੇ ਵਿੱਚ ਕਿ ਕਿਉਂਕਿ ਉਸ ਵੇਲੇ ਪੈਸੇ ਦੀ ਪ੍ਰੋਵੀਜ਼ਨ ਹੁੰਦੀ ਸੀ, ਜਿੰਨੀਆਂ ਵੀ ਜ਼ਮੀਨਾਂ ਇੱਥੇ ਏਅਰਪੋਰਟ ਬਣਿਆ, ਜ਼ਮੀਨਾਂ ਅਕਵਾਇਰ ਹੋਈਆਂ, ਕਿਸਾਨਾਂ ਨੂੰ ਤੁਰੰਤ ਪੈਸੇ ਦਿੱਤੇ, ਉਹਨਾਂ ਨੇ ਜਾ ਕੇ ਕਿਤੇ ਹੋਰ ਮੁੜ ਵਸੇਬਾ ਕਰ ਲਿਆ ਤੇ ਉਹ ਚੀਜ਼ ਸਿਰੇ ਚੜ ਗਈ। ਔਰ ਉਹਦੇ 'ਚ ਜਿਹੜੀ ਸੀ ਇਹ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ ਔਰ ਜਿਹੜਾ ਸੀ ਸੋਸ਼ਲ ਇੰਪੈਕਟ ਅਸੈਸਮੈਂਟ, ਦੋਨੇ ਉਹਦੇ 'ਚ ਹੁੰਦੀਆਂ ਸੀ। ਸੋ ਉਹ ਵੀ ਆਧਾਰ ਬਣਿਆ ਕਿ ਜੇ 2013 ਦੀ ਪਾਲਿਸੀ ਸੀਗੀ ਤਾਂ ਫਿਰ ਨਵੀਂ ਪਾਲਿਸੀ ਬਿਨਾਂ ਹੋਮਵਰਕ ਕੀਤੇ ਲਿਆਂਦੀ ਗਈ, ਇਹ ਵੀ ਇੱਕ ਵਜ੍ਹਾ ਬਣੀ ਇਸ ਨੂੰ ਵਾਪਸ ਕੀਤੇ ਜਾਣ ਦੀ।
ਵਿੱਚ ਉਹਨਾਂ ਸਾਰੀਆਂ ਚੀਜ਼ਾਂ ਨੂੰ ਹਾਈ ਕੋਰਟ ਨੇ, ਕਿਉਂਕਿ ਉਹ ਕੇਸ ਵੀ ਉਹਨਾਂ ਦਾ ਵੀ ਜ਼ਿਕਰ ਹੋਇਆ, ਜਿਹੜੇ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਪਲਾਟ ਲਏ ਗਏ ਸੀ, ਜਿਹੜੇ ਕਿਸਾਨਾਂ ਨੂੰ ਹਾਲੇ ਤੱਕ ਪਲਾਟ ਨਹੀਂ ਮਿਲੇ ਸੀ, ਉਸ ਦਾ ਵੀ ਜ਼ਿਕਰ ਹੋਇਆ।
ਹੂੰ
ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ।
ਹੂੰ
ਔਰ ਜਿਵੇਂ ਤੁਸੀਂ ਜ਼ਿਕਰ ਕੀਤਾ, ਦੇਖੋ ਜਿਹੜੀ ਉਹ ਸਿਚੁਏਸ਼ਨ ਸੀ ਕਿ ਇੱਕ ਡਿਵੈਲਪਮੈਂਟ ਕਰਨੀ ਹੈ, ਏਅਰਪੋਰਟ ਬਣਾਉਣਾ ਜਾਂ ਇੱਥੇ ਮੋਹਾਲੀ ਦੇ ਏਰੀਏ ਦੇ ਵਿੱਚ ਸੁਸਾਇਟੀਆਂ ਬਣੀਆਂ ਜਾਂ ਰੈਜ਼ੀਡੈਂਸ਼ੀਅਲ ਬਣਿਆ, ਮੋਹਾਲੀ ਦੀ ਗੱਲ ਉਹ ਹਾਲਾਤ ਅਲੱਗ ਮੰਨੇ ਗਏ ਕਿ ਮੋਹਾਲੀ ਦੇ ਵਿੱਚ ਤੁਸੀਂ ਦੇਖੋ ਕਿ ਵਸੋਂ ਕਿੱਥੋਂ ਤੱਕ ਜਾ ਰਹੀ ਆ, ਔਰ ਇੱਥੇ ਇਹਨਾਂ ਹਾਲਾਤਾਂ ਦੇ ਥੋੜੀ ਜ਼ਮੀਨ ਸੀ ਵਿਜੇ, ਬਿਲਕੁਲ ਘੱਟ ਜ਼ਮੀਨ ਸੀ ਵਿਜੇ, ਔਰ ਉਹਦੇ ਵਿੱਚੋਂ ਵੀ ਸਾਰੀ ਡਿਵੈਲਪ ਨਹੀਂ ਸੀ ਹੋ ਸਕੀ।
ਹੂੰ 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 ਨਾਲੇ ਉਹ ਥੋੜੀ ਜ਼ਮੀਨ ਸੀ ਸ਼ਾਇਦ, ਉਹ ਥੋੜੀ ਘੱਟ ਜ਼ਮੀਨ ਸੀ। ਹਾਂ। ਹੂੰ
ਇਹ ਵੀ ਇੱਕ ਸਵਾਲ ਉੱਠਿਆ ਕਿ ਉਹ ਵੀ ਸਾਰੀ ਡਿਵੈਲਪ ਹਾਲੇ ਤੱਕ ਨਹੀਂ ਹੋ ਸਕੀ ਜਿਹੜੀ ਉਸ ਵੇਲੇ ਐਕਵਾਇਰ ਹੋਈ।
ਹੂੰ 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 ਹੂੰ
ਪਰ ਉਸ ਜ਼ਮੀਨ ਦੇ ਬਦਲੇ ਕਿਸਾਨਾਂ ਨੂੰ, ਜਿਵੇਂ ਤੁਸੀਂ ਜ਼ਿਕਰ ਕੀਤਾ, ਪੈਸਾ ਮਿਲਿਆ। ਜੇ ਪੈਸਾ ਮਿਲਿਆ, ਜੇ ਕਿਸੇ ਦੀ 2 ਏਕੜ ਜ਼ਮੀਨ ਆਈ ਵੀ, ਜੇ 4 ਕਰੋੜ ਦੇ ਹਿਸਾਬ ਨਾਲ ਜ਼ਮੀਨ ਆਈ, ਤਾਂ ਉਹ ਜ਼ਮੀਨ 4 ਕਰੋੜ ਦੇ ਜੇ ਉਹਦਾ 1 ਕਿੱਲਾ ਆਇਆ, ਤਾਂ ਕਿਸਾਨ ਨੇ 4 ਏਕੜ ਜ਼ਮੀਨ ਹੈ ਜਿਹੜੀ ਉਹ ਵੱਖਰੀ ਜਗ੍ਹਾ ਤੇ ਜਾ ਕੇ ਆਪਣੀ ਲੈ ਲਈ।
ਹੂੰ ਕਿਤੇ ਹੋਰ ਜਾ ਕੇ ਲੈ ਲਈ। ਹੂੰ ਹੂੰ
ਪਰ ਜੇ 65,000 ਏਕੜ ਜ਼ਮੀਨ ਨੂੰ ਗਵਰਨਮੈਂਟ ਇੱਕਦਮ Land Pooling ਪਾਲਿਸੀ ਤਹਿਤ ਐਕਵਾਇਰ ਕਰਦੀ ਹੈ, ਤਾਂ 65,000 ਏਕੜ ਦਾ ਅਲਟਰਨੇਟ ਕਿੱਥੇ ਮਿਲਣਾ? ਉਸ ਕਿਸਾਨ ਨੂੰ 65,000 ਏਕੜ ਜ਼ਮੀਨ ਦੇ ਬਦਲੇ ਜ਼ਮੀਨ ਮਿਲਣੀ ਕਿੱਥੇ ਆ?
ਹੂੰ
ਤੇ ਇਹ ਅਨੇਕਾਂ ਸਵਾਲ ਸੀ ਵਿਜੇ, ਕਿਉਂਕਿ ਥੋੜੀ ਬਹੁਤੀ ਜ਼ਮੀਨ ਜਦੋਂ ਐਕਵਾਇਰ ਹੁੰਦੀ ਹੈ ਕਿਸੇ ਪ੍ਰੋਜੈਕਟ ਦੇ ਲਈ,
ਹੂੰ ਹੂੰ ਔਰ ਜੇ ਮੰਨ ਲਓ ਪੈਸਾ ਵੀ ਦੇਣਾ ਪੈਣਾ ਤਾਂ ਫਿਰ ਇਹਦੇ ਬਦਲੇ 'ਚ ਕਿੰਨਾ ਪੈਸਾ ਦਿੱਤਾ ਜਾਣਾ ਸੀ, ਉਹਦਾ ਵੀ ਇੰਤਜ਼ਾਮ ਕਰਨਾ ਜ਼ਰੂਰੀ ਹੁੰਦਾ।
ਪੈਸਾ ਵਿਜੇ ਮੋਟਾ ਮੋਟਾ 1 ਲੱਖ ਰੁਪਇਆ ਮੁਆਵਜ਼ਾ ਸਰਕਾਰ ਗੱਲ ਕਰ ਰਹੀ ਸੀ ਪਹਿਲਾਂ 50,000, ਉਸ ਤੋਂ ਬਾਅਦ ਲੱਖ ਰੁਪਇਆ। ਲੱਖ ਰੁਪਇਆ ਤੁਸੀਂ ਸਾਲ ਦਾ ਠੇਕਾ ਦੇਣਾ, 65,000 ਏਕੜ ਨੂੰ ਤੁਸੀਂ ਸਿੱਧਾ ਸਿੱਧਾ ਕੈਲਕੂਲੇਸ਼ਨ ਕਰ ਲਓ ਲੱਖ ਰੁਪਏ ਏਕੜ ਦੇ ਹਿਸਾਬ ਨਾਲ 65,000 ਏਕੜ, ਤਾਂ ਤੁਸੀਂ ਦੇਖ ਲਓ ਵੀ ਪੰਜਾਬ ਦੇ ਖਜ਼ਾਨੇ ਦੇ ਹਾਲਾਤ ਕੋਈ ਪਹਿਲਾਂ ਹੀ ਬਹੁਤੇ ਵਧੀਆ ਨਹੀਂ ਹੈ, ਇਹ ਪੈਸਾ ਆਉਣਾ ਕਿੱਥੋਂ ਸੀ ਤੇ ਦੇਣਾ ਕਿੱਥੋਂ ਸੀ?
ਹੂੰ ਹੂੰ
ਇਹ ਅਨੇਕਾਂ ਸਵਾਲ ਸੀ ਜਿਹੜੇ ਹਾਈ ਕੋਰਟ ਨੇ ਚਰਚਾ ਕੀਤੀ ਕਿ ਤੁਹਾਡੇ ਕੋਲੇ ਪਹਿਲਾਂ ਫਾਈਨੈਂਸ਼ੀਅਲ ਕੰਡੀਸ਼ਨ ਜਾਂ ਤੁਸੀਂ 65,000 ਏਕੜ ਜ਼ਮੀਨ ਦਾ ਮੁਆਵਜ਼ਾ ਜਿਹੜਾ ਹੈਗਾ ਉਹ ਦੇਣਾ ਕਿੱਥੋਂ ਆਇਆ, ਉਹ ਮੁਆਵਜ਼ਾ ਕਿੱਥੋਂ ਆਏਗਾ, ਉਹ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀ ਉਹ ਕਿਵੇਂ ਠੀਕ ਹੋਏਗੀ।
ਹੂੰ ਹੂੰ
ਅਨੇਕਾਂ ਸਵਾਲ ਸੀ, ਅਨੇਕਾਂ ਪੁਆਇੰਟ ਸੀ ਜਿਨ੍ਹਾਂ ਤੇ ਹਾਈ ਕੋਰਟ ਬੜਾ ਸਖਤ ਨਜ਼ਰ ਆਇਆ ਸੀ। ਜੀ
ਹੂੰ ਸੋ ਨਪਿੰਦਰ, ਹੁਣ ਇੱਕ ਚੀਜ਼ ਹੋਰ ਹੈ, ਕਿਉਂਕਿ ਕੋਰਟ ਨੇ ਇਹ ਵੀ ਗੱਲ ਕਹੀ ਉਸ ਦਿਨ ਹੀਅਰਿੰਗ ਦੇ ਵਿੱਚ ਕਿ ਤੁਸੀਂ ਪਹਿਲਾਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਕਰੋ, ਉਸ ਤੋਂ ਬਾਅਦ ਤੁਸੀਂ ਆਪਣੀ ਪਾਲਿਸੀ ਲੈ ਕੇ ਆਓ ਔਰ ਫਿਰ ਸਾਡੇ ਸਾਹਮਣੇ ਰੱਖੋ, ਫਿਰ ਅਸੀਂ ਦੇਖਾਂਗੇ ਕੀ ਕਰਨਾ ਹੈ। ਸੋ ਇਹ ਕਹਿ ਸਕਦੇ ਹਾਂ ਕਿ ਫੋਰ the time being ਰੁਕੀ ਹੈ, ਕੱਲ ਨੂੰ ਫਿਰ ਜੇ ਦੁਬਾਰਾ ਸੋਸ਼ਲ ਇੰਪੈਕਟ ਅਸੈਸਮੈਂਟ SIA ਜਾਂ EIA ਹੁੰਦੀ ਹੈ ਤਾਂ ਉਸ ਤੋਂ ਬਾਅਦ ਇਸ ਨੂੰ ਕਿਸੇ ਹੋਰ ਰੂਪ ਦੇ ਵਿੱਚ ਲਿਆਂਦਾ ਜਾ ਸਕਦਾ ਹੈ, ਇਹ ਪੋਸਿਬਿਲਿਟੀ ਹੈ।
ਵਿਜੇ, ਫਿਲਹਾਲ ਜਿਹੜੇ ਹਾਲਾਤ ਨੇ, ਜਿਹੜੇ ਹਾਲਾਤਾਂ ਦੇ ਵਿੱਚ ਪਾਲਿਸੀ ਨੂੰ ਵਾਪਸ ਲੈਣਾ ਪਿਆ, ਉਹਨਾਂ ਹਾਲਾਤਾਂ ਦੇ ਵਿੱਚ ਇੰਨਾ ਆਸਾਨ ਨਹੀਂ ਲੱਗਦਾ ਜੇ ਇਹ ਪਾਲਿਸੀ ਦੁਬਾਰਾ ਆਉਂਦੀ ਹੈ, ਕਿਉਂਕਿ ਦੇਖੋ ਚੋਣਾਂ ਦੇ ਵਿੱਚ ਵੀ ਬਹੁਤਾ ਸਮਾਂ ਨਹੀਂ ਬਚਿਆ।
ਹੂੰ ਸਿਆਸੀ ਹਾਲਾਤ ਬਣੇ ਨੇ ਨਪਿੰਦਰ।
ਦੇਖੋ, ਦੋਨੇ ਚੀਜ਼ਾਂ ਤੁਸੀਂ ਮੰਨ ਕੇ ਚੱਲੋ।
ਹੂੰ
ਸਿਆਸੀ ਹਾਲਾਤ ਤਾਂ ਦੇਖੋ ਵਿਜੇ, ਕਿਉਂਕਿ ਸਰਕਾਰਾਂ ਵੋਟਾਂ ਨਾਲ ਬਣਦੀਆਂ ਨੇ, 1.5 ਸਾਲ ਦੇ ਕਰੀਬ ਵੋਟਾਂ ਦੇ ਵਿੱਚ ਰਹਿ ਗਿਆ ਤੇ ਨਹੀਂ ਲੱਗਦਾ ਕਿ ਕੋਈ ਇਸ ਤੋਂ ਬਾਅਦ ਜੇ ਮੰਨ ਲਓ ਹੁਣ ਕੋਈ ਨਵੀਂ ਪਾਲਿਸੀ ਤਿਆਰੀ ਹੁੰਦੀ ਆ, ਉਹਨੂੰ 6 ਮਹੀਨੇ 8 ਮਹੀਨੇ ਲੱਗ ਜਾਣਗੇ।
ਹੂੰ
ਉਹ ਨੇੜੇ ਤੇੜੇ ਜਾ ਕੇ ਉਧਰੋਂ ਦਾ ਇਲੈਕਸ਼ਨ ਆ ਜਾਣ ਤੇ ਉਧਰੋਂ ਨਵੀਂ ਲੈਂਡ ਪੂਲਿੰਗ ਪਾਲਿਸੀ ਆ ਜੇ, ਜਿਸ ਤਰ੍ਹਾਂ ਦੀ ਪਾਲਿਸੀ ਦਾ ਪਹਿਲਾਂ ਵਿਰੋਧ ਹੋ ਗਿਆ, ਤਾਂ ਮੈਨੂੰ ਲੱਗਦਾ ਕਿ ਇੰਨਾ ਵੱਡਾ ਰਿਸਕ ਸ਼ਾਇਦ ਪੋਲੀਟੀਕਲੀ ਕੋਈ ਪਾਰਟੀ ਜਿਹੜੀ ਹੈਗੀ ਆ ਉਹ ਨਹੀਂ ਰਿਸਕ ਐਡਾ ਵੱਡਾ ਲੈਂਦੀ ਆ।
ਹੂੰ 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 ਸਿਆਸੀ ਪਾਰਟੀਆਂ ਨਹੀਂ ਲੈਂਦੀਆਂ, ਖਾਸ ਕਰਕੇ ਸਰਕਾਰ ਕੋ ਅਵੋਇਡ ਕਰਦੀ ਹੈ। ਹਾਂ। ਹੂੰ
ਹਾਲਾਂਕਿ ਵਿਜੇ, ਜਿਹੜਾ ਇਹ ਡੈਮੇਜ ਹੋਇਆ, ਇਸ ਡੈਮੇਜ ਨੂੰ ਵੀ ਕੰਟਰੋਲ ਜਿਹੜਾ ਕਰਨਾ ਹੈ, ਇਹ ਨੁਕਸਾਨ ਦੀ ਭਰਪਾਈ ਵੀ ਕਿਵੇਂ ਕਰਨੀ ਹੈ, ਕਿੰਨਾ ਟਾਈਮ ਇਸ ਤੇ ਲੱਗਣਾ, ਇਹ ਵੀ ਇੱਕ ਚੁਣੌਤੀ ਹੈ, ਕਿਉਂਕਿ ਕੇਂਦਰੀ ਖੇਤੀ ਕਾਨੂੰਨ ਬੇਸ਼ੱਕ ਵਾਪਸ ਹੋ ਗਏ, ਪਰ ਉਹਨਾਂ ਦਾ ਇੰਪੈਕਟ ਹਲੇ ਤੱਕ ਪੰਜਾਬ ਦੇ ਪਿੰਡਾਂ 'ਚ ਨਜ਼ਰ ਆ ਰਿਹਾ।
ਹੂੰ ਹੂੰ ਹੂੰ
ਬੀਜੇਪੀ ਵਾਲੇ ਆਗੂਆਂ ਨੇ ਹਲੇ ਵੀ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਆਪਣੇ ਵਿਰੋਧੀ ਵਜੋਂ ਉਸ ਨੂੰ ਦੇਖਦਾ। ਹਾਲਾਂਕਿ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਨੇ ਬੀਜੇਪੀ ਨੂੰ ਆਕਸੀਜਨ ਕਿਤੇ ਨਾ ਕਿਤੇ ਦਿੱਤੀ ਸੀ।
ਹੂੰ
ਪਿੰਡਾਂ ਦੇ ਵਿੱਚ ਐਂਟਰੀ ਉਹਨਾਂ ਨੂੰ ਲੱਗਦਾ ਸੀ ਕਿ ਹੁਣ ਸਾਡੀ ਐਂਟਰੀ ਹੋ ਜਾਏਗੀ, ਔਰ ਇਸ ਨੂੰ ਲੈ ਕੇ ਪ੍ਰੋਗਰਾਮ ਵੀ ਉਲੀਕੇ ਗਏ ਸੀ।
ਹੂੰ
ਤਾਂ ਇਹ ਇਸ ਤਰ੍ਹਾਂ ਦੇ ਮਸਲੇ ਹੁੰਦੇ ਨੇ ਵਿਜੇ, ਜਿਵੇਂ ਅਸੀਂ ਦੇਖੋ ਪਿੰਡਾਂ ਵਾਲੇ ਲੋਕ ਆ ਜਾਂ ਪੰਜਾਬ ਤਾਂ ਸਾਰਾ ਹੀ ਪਿੰਡਾਂ ਤੋਂ ਆਇਆ ਮੰਨਿਆ ਜਾਊਗਾ, ਸ਼ਹਿਰ ਤਾਂ ਬਾਅਦ ਦੇ ਵਿੱਚ ਵਸੇ ਨੇ। ਹਰ ਬੰਦੇ ਦੀ ਅੱਜ ਚਾਹੇ ਜਿੱਡਾ ਵੱਡਾ ਮਰਜ਼ੀ ਕਾਰੋਬਾਰੀ ਹੋਵੇ, ਉਸਦੀ ਬੈਕਗ੍ਰਾਉਂਡ ਪਿੰਡਾਂ ਤੋਂ ਜ਼ਿਆਦਾਤਰ ਦੀ। ਤੇ ਜੇ ਉਹ ਪਿੰਡਾਂ ਤੋਂ ਆਈ ਹੋਈ ਬੈਕਗ੍ਰਾਉਂਡ ਆ, ਤਾਂ ਉਹ ਭਲੀ ਭਾਂਤ ਜਾਣਦੇ ਆ ਕਿ ਕਈ ਵਾਰ ਇੱਕ ਵੱਟ ਪਿੱਛੇ ਪਿੰਡਾਂ ਦੇ ਵਿੱਚ ਫਸਾਦ ਪੈ ਜਾਂਦੇ ਨੇ, ਉਹ ਕਈ ਕਈ ਪੀੜ੍ਹੀਆਂ ਤੱਕ ਫਸਾਦ ਚੱਲਦੇ ਨੇ।
ਹੂੰ
ਤੇ ਇਸ ਕਰਕੇ ਜ਼ਮੀਨ ਆ ਜਿਹੜੀ, ਕਿਉਂਕਿ ਪੰਜਾਬ ਦਾ ਕਿਸਾਨ ਜਾਂ ਕੋਈ ਵੀ ਵਿਅਕਤੀ ਜਿਸ ਦੀ ਜ਼ਮੀਨ ਆ, ਉਹ ਇਮੋਸ਼ਨਲੀ ਵੀ ਉਸ ਮਸਲੇ ਦੇ ਨਾਲ ਜੁੜਿਆ ਹੁੰਦਾ, ਆਪਣੀ ਜ਼ਮੀਨ ਦੇ ਨਾਲ ਜੁੜਿਆ ਹੁੰਦਾ, ਤਾਂ ਉਹਦੇ ਲਈ ਇੰਨਾ ਆਸਾਨ ਨਹੀਂ ਸੀ। ਔਰ ਇਹ ਮਸਲਾ ਇੰਨਾ ਕੁ ਜ਼ਿਆਦਾ ਤੇ ਔਰ ਇਹ ਪਾਲਿਸੀ ਇੰਨੀ ਤੇਜ਼ੀ ਦੇ ਨਾਲ ਆਈ, ਇੰਨੀ ਤੇਜ਼ੀ ਦੇ ਨਾਲ ਆਈ, ਇੰਨੀ ਤੇਜ਼ੀ ਦੇ ਨਾਲ ਮੀਡੀਆ ਦੇ ਵਿੱਚ ਚਰਚਾ ਹੋਈ, ਇੰਨੀ ਤੇਜ਼ੀ ਦੇ ਨਾਲ ਇਸ ਦੀ ਜਿਹੜੀ ਹੈਗੀ ਇਸ ਨੂੰ ਡਿਫੈਂਡ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ, ਉਨੀ ਹੀ ਤੇਜ਼ੀ ਦੇ ਨਾਲ ਵਿਰੋਧ ਵੀ ਸ਼ੁਰੂ ਹੋਇਆ। ਤੁਸੀਂ ਦੇਖੋ ਅਕਾਲੀ ਦਲ ਜਿਹੜਾ ਜਿਸ ਤਰ੍ਹਾਂ ਸਾਈਡ ਤੇ ਬੈਠਾ ਸੀ, ਅਕਾਲੀ ਦਲ ਨੇ ਇਕੱਠ ਕਰਨੇ ਸ਼ੁਰੂ ਕਰ ਦਿੱਤੇ, ਅਕਾਲੀ ਦਲ ਨੇ ਰੈਲੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਇਹੋ ਜਿਹੀ ਚੀਜ਼ ਤੋਂ ਬਾਅਦ।
ਬਿਲਕੁਲ ਵਿਜੇ, ਤਾਂ ਮੈਂ ਉਹੀ ਚੀਜ਼ਾਂ ਦਾ ਹਵਾਲਾ ਆਪਾਂ ਤਾਂ ਹੀ ਦੇ ਰਹੇ ਹਾਂ ਕਿ ਪੋਲੀਟੀਕਲੀ ਦੁਬਾਰਾ ਅਜਿਹੀ ਪਾਲਿਸੀ ਦਾ ਰਿਸਕ ਮੈਨੂੰ ਲੱਗਦਾ ਹੈ ਕਿ ਸ਼ਾਇਦ ਐਡਾ ਆਸਾਨ ਨਹੀਂ ਹੋਵੇਗਾ। ਹਾਲਾਂਕਿ ਸਰਕਾਰਾਂ ਕੀ ਕਰਦੀਆਂ ਨੇ ਉਹ ਤਾਂ ਸਮਾਂ ਦੱਸੇਗਾ, ਪਰ ਐਡਾ ਈਜ਼ੀ ਨਹੀਂ ਹੈ।
ਠੀਕ ਹੈ, ਮੈਂ ਨਪਿੰਦਰ ਤੁਹਾਨੂੰ ਰੋਕਣਾ ਚਾਹੂੰਗਾ, ਤੁਸੀਂ ਬਣੇ ਰਹਿਣਾ ਸਾਡੇ ਨਾਲ। ਬਲਤੇਜ ਪੰਨੂ ਸਾਹਿਬ ਜੁੜ ਗਏ ਨੇ ਆਮ ਆਦਮੀ ਪਾਰਟੀ ਤੋਂ। ਪੰਨੂ ਸਾਹਿਬ, ਇੱਕਦਮ ਵਾਪਸ ਲੈ ਲੈਣਾ ਸਕੀਮ ਨੂੰ ਕੀ ਵਜ੍ਹਾ ਬਣੀ? ਕੀ ਹਾਈ ਕੋਰਟ ਦੇ ਵਿੱਚ ਜਿਹੜੀ ਹੀਅਰਿੰਗ ਹੋਈ ਹੈ ਜਾਂ ਉੱਥੇ ਜੋ ਗੱਲਬਾਤ ਹੋਈ ਉਹੀ, ਜਾਂ ਕੋਈ ਹੋਰ ਵਜ੍ਹਾ ਵੀ ਹੋ ਸਕਦੀ ਹੈ?
ਰਾਜ ਸਾਹਿਬ, ਨਾ ਤਾਂ ਇੱਕਦਮ ਇਹ ਪਾਲਿਸੀ ਲਿਆਂਦੀ ਗਈ ਸੀ, ਨਾ ਜਿਹੜੀ ਉਹ ਇੱਕਦਮ ਵਾਪਸ ਲਈ ਗਈ ਹੈ, ਕਿਉਂਕਿ ਸਰਕਾਰ ਦੀ ਕੋਸ਼ਿਸ਼ ਸੀਗੀ ਕਿ ਜਿਹੜੀ ਇਹਦੇ ਵਿੱਚ ਭਾਈਵਾਲ ਬਣਾਇਆ ਜਾਵੇ ਕਿਸਾਨਾਂ ਨੂੰ ਲੈਂਡ ਪੂਲਿੰਗ ਦੇ ਵਿੱਚ, ਔਰ ਜਿਹੜੀਆਂ ਅਨਆਥੋਰਾਈਜ਼ਡ ਕਾਲੋਨੀਜ਼ ਬਣੀਆਂ ਨੇ ਪਿਛਲੇ ਸਮੇਂ ਦੇ ਵਿੱਚ, ਜਿੰਨੀਆਂ ਉਹਨਾਂ ਦੀਆਂ ਮੁਸ਼ਕਲਾਂ ਖੜੀਆਂ ਹੋਈਆਂ ਨੇ, ਉਹਦੇ ਤੋਂ ਨਿਜਾਤ ਪਾਈ ਜਾਵੇ, ਕਿਉਂਕਿ ਇਹ ਕਿਸਾਨਾਂ ਦੀ ਭਲਾਈ ਦੇ ਵਾਸਤੇ ਸੀ।
ਜੀ। ਹੂੰ
ਤੇ ਉਹ ਲੱਗਿਆ ਕਿ ਜੇ ਕਿਸਾਨ ਇਹਨੂੰ ਪਸੰਦ ਨਹੀਂ ਕਰ ਰਹੇ, ਉਹਨਾਂ ਨੂੰ ਲੱਗਦਾ ਕਿ ਇਹ ਠੀਕ ਨਹੀਂ ਹੈ, ਤੇ ਫਿਰ ਸਰਕਾਰ ਇਹ ਹੈ ਕਿ ਸਰਕਾਰ ਇਹ ਫਿਰ ਫੈਸਲਾ ਵਾਪਸ ਲੈਂਦੀ ਹੈ।
ਹੂੰ ਹੂੰ
ਜਿਨ੍ਹਾਂ ਦੇ ਵਾਸਤੇ ਬਣਾਈ ਸੀ, ਜੇ ਉਹਨਾਂ ਨੂੰ ਪਸੰਦ ਨਹੀਂ ਹੈ ਤੇ ਵਾਪਸ ਜਿਹੜਾ ਜੀ ਉਹ ਲਿਆ ਜਾ ਰਿਹਾ।
ਹੂੰ ਹੂੰ
ਇਹ ਨਹੀਂ ਹੈ ਕਿ ਇੱਕਦਮ ਜਿਹੜਾ ਉਹ ਵਾਪਸ ਲੈ ਲਿਆ ਗਿਆ।
ਹੂੰ ਹੂੰ
ਇਸ ਤਰ੍ਹਾਂ ਨਹੀਂ ਹੈ ਜੀ। ਹਾਂ, ਹਾਈ ਕੋਰਟ ਨੇ, ਕਿਉਂਕਿ ਹਾਈ ਕੋਰਟ ਨੇ ਉਹਦੇ ਉੱਤੇ ਸਟੇ ਲਾ ਦਿੱਤਾ ਜੀ। ਉਹ ਸਟੇ ਸ਼ਾਇਦ ਉਹ ਲੰਬਾ ਹੋਵੇ ਜਾਂ ਕੀ ਹੋਵੇ, 4 ਹਫ਼ਤਿਆਂ ਤੋਂ ਬਾਅਦ, ਹਾਲਾਂਕਿ ਇਹੋ ਜਿਹੀਆਂ ਅਟਕਲਾਂ ਵੀ ਚੱਲਣ ਲੱਗ ਗਈਆਂ, ਸੁਪਰੀਮ ਕੋਰਟ ਜਾ ਕੇ ਚੈਲੰਜ ਕਰਾਂਗੇ ਜਾਂ ਉਸ ਫੈਸਲੇ ਨੂੰ ਚੈਲੰਜ ਕਰ ਸਕਦੇ ਹਾਂ। ਸਰਕਾਰ ਨੇ ਇਹ ਫੈਸਲਾ ਲਿਆ ਕਿ ਸਰਕਾਰ ਅੱਗੇ ਵਧੂਗੀ ਆਪਣੇ ਦੂਸਰੇ ਕੰਮਾਂ ਦੇ ਵਿੱਚ ਤੇ ਇਹਨੂੰ, ਇਸ ਪਾਲਿਸੀ ਨੂੰ ਜਿਹੜਾ ਉਹ ਵਾਪਸ ਲਿਆ।